ਤੈਨੂੰ ਭਰਾਵਾ ਆਪਣੀ ਨਾ ਬੇਬੇ ਦੀ ਗੱਲ ਦੱਸਦਾਂ। ਮੈਂ ਬੇਬੇ ਨੂੰ ਕਿਹਾ ਕਿ ਮਤਲਬ ਵੀ ਆਪਾਂ ਘਰ ਵਿੱਚ ਨਾ ਕੁੱਤਾ ਰੱਖ ਲਈਏ, ਤੇ ਅੱਗਿਓਂ ਭਰਾਵਾ ਬੇਬੇ ਕੀ ਕਹਿਣ ਲੱਗੀ, ਬੇਬੇ ਕਹਿੰਦੀ ਅਖੇ ਤੂੰ ਕਿਤੇ ਚੱਲਾ, ਘਰ ਛੱਡ ਕੇ ਕਿਤੇ ਚੱਲਾ ਕਹਿੰਦੀ। ਫੇਰ ਤੈਨੂੰ ਹੋਰ ਦੂਜੀ ਗੱਲ ਦੱਸਦਾਂ ਬੇਬੇ ਦੀ। ਮੈਂ ਨਾ ਬੇਬੇ ਨੂੰ ਬਜ਼ਾਰ ਲੈ ਕੇ ਜਾ ਰਿਹਾ ਸੀਗਾ ਮੋਟਰਸਾਈਕਲ 'ਤੇ, ਭਰਾਵਾ ਬਿਠਾ ਲਿਆ ਬੇਬੇ ਨੂੰ। ਮੈਂ ਕਿਹਾ ਚੱਲ, ਬੇਬੇ ਕਹਿੰਦੀ ਮੈਂ ਨਾ ਕੋਈ ਸਮਾਨ ਜਿਹਾ ਲੈਣਾ ਹੈਗਾ। ਚੱਲ ਮੈਂ ਕਿਹਾ ਬੇਬੇ ਚੱਲ ਅੱਜ ਤੈਨੂੰ ਮੋਟਰਸਾਈਕਲ 'ਤੇ ਲੈ ਜਾਨਾ, ਕਿੱਥੇ ਤੂੰ ਟੈਂਪੂਆਂ 'ਚ ਧੱਕੇ ਖਾਂਦੀ ਫਿਰਦੂੰਗੀ, ਹੈਂ। ਉਹਨੂੰ ਭਰਾਵਾ ਨਾਲ ਲੈ ਕੇ ਜਾ ਰਿਹਾ ਸੀਗਾ ਮੈਂ ਬਜ਼ਾਰ, ਤੇ ਬੇਬੇ ਮਗਰ ਬੈਠੀ। ਕੋਲੋਂ ਜੀ ਹੈ ਨਾ ਕੋਈ ਕੁੜੀਆਂ ਥੋੜ੍ਹੀਆਂ ਜਿਹੀਆਂ ਲੰਘੀਆਂ, ਤੇ ਉਹਨਾਂ ਨੇ ਨਾ ਮੂੰਹ ਸਿਰ ਆਪਣੇ ਲਪੇਟੇ ਹੋਏ ਸੀਗੇ, ਜਿੱਦਾਂ ਹੁਣ ਮੂੰਹ ਸਿਰ ਲਪੇਟ ਹੀ ਲੈਂਦੀਆਂ ਕੁੜੀਆਂ। ਬੇਬੇ ਭਰਾਵਾ ਕਹਿਣ ਲੱਗੀ ਉਹਨਾਂ ਵੱਲ ਦੇਖ ਕੇ, ਉਹ ਤਾਂ ਭਰਾਵਾ ਉਹਨਾਂ ਵੱਲ ਦੇਖ ਕੇ ਉਹ ਤਾਂ ਮੇਰੇ ਦੁਆਲੇ ਹੋ ਗਈ। ਮੈਨੂੰ ਕਹਿੰਦੀ, ਆਹ ਦੇਖ, ਕਹਿੰਦੀ, ਕੰਜਰਾ ਦੇਖ, ਆਹ ਕੁੜੀਆਂ ਦੇਖ ਮੂੰਹ ਸਿਰ ਲਪੇਟੇ ਹੋਏ ਆ, ਲਾ ਦੇਖ ਲੈ ਸਵੇਰੇ ਹੀ ਕਹਿੰਦੀ ਕਿਤੇ ਤੂੜੀ ਢੋ ਕੇ ਆਈਆਂ, ਇੰਨੀ ਮਿਹਨਤ ਕਰਦੀਆਂ ਵਿਚਾਰੀਆਂ, ਸਵੇਰੇ ਕਹਿੰਦੀ ਤੂੜੀ ਢੋ ਕੇ ਆਈਆਂ, ਦੇਖ, ਮੂੰਹ ਸਿਰ ਲਪੇਟੇ ਹੋਏ ਉਹਨਾਂ ਨੇ ਕਿੱਦਾਂ। ਮੈਂ ਕਿਹਾ, ਬੇਬੇ, ਇਹ ਕਿਹੜੀ ਗੱਲ ਤੂੰ ਕਹੀ ਜਾਂਦੀ? ਉਹ ਮੂੰਹ ਸਿਰ ਉਹਨਾਂ ਨੇ ਤਾਂ ਲਪੇਟੇ ਹੋਏ, ਉਹ ਕੁੜੀਆਂ ਤੂੜੀ ਨਹੀਂ ਢੋ ਕੇ ਆਈਆਂ, ਮੂੰਹ ਸਿਰ ਤਾਂ ਲਪੇਟੇ ਆ ਵੀ ਉਹਨਾਂ ਦੀ ਜਿਹੜੀ ਸਕਿਨ ਨਾ ਖਰਾਬ ਹੋ ਜਾਵੇ, ਕਿਤੇ ਚਮੜੀ ਨਾ ਮੂੰਹ ਦੀ ਖਰਾਬ ਹੋ ਜਾਵੇ, ਹੈਂ। ਤੂੰ ਕਿ ਸਕਿਨ, ਉਹ ਕਹਿੰਦੀ ਚੱਕਿਆ ਸਕਿਨ ਸਕੂਨ ਦਾ ਦੇ ਹੁਣ ਕਹਿੰਦਾ ਕਿੱਦਾਂ ਬਹਾਨੇ ਮੈਨੂੰ ਕਹਿੰਦੀ ਲਾਈ ਜਾਂਦਾ ਹੈਂ। ਉਹ ਬੇਬੇ ਨੇ ਤਾਂ ਭਰਾਵਾ ਉਹਨਾਂ ਦੇ ਮੂੰਹ ਲਪੇਟੇ ਦਾ ਮਤਲਬ ਹੀ ਹੋਰ ਕੱਢ ਮਾਰਿਆ ਹੈ, ਵੀ ਉਹ ਜਦੋਂ ਤੂੜੀ ਨਹੀਂ ਢੋਂਦੇ ਹੁੰਦੇ, ਉਹ ਮੂੰਹ ਸਿਰ ਲਪੇਟ ਲੈਂਦੇ, ਅੱਖਾਂ ਹੀ ਕੱਲੀਆਂ ਦੀਂਹਦੀਆਂ ਹੁੰਦੀਆਂ। ਉਹ ਇੱਦਾਂ ਹੀ ਕਿਤੇ ਇਹਨਾਂ ਨੇ, ਇਹ ਕੁੜੀਆਂ ਨੇ ਵੀ ਇੱਦਾਂ ਹੀ ਲਪੇਟੇ ਹੋਏ ਸੀ, ਮੂੰਹ ਸਿਰ ਲਪੇਟਿਆ ਹੋਇਆ ਸੀਗਾ, ਉਹ ਅੱਖਾਂ ਹੀ ਕੱਲੀਆਂ ਦੀਂਹਦੀਆਂ ਸੀ। ਉਹ ਉਹਨਾਂ ਨੂੰ ਦੇਖ ਕੇ ਭਰਾਵਾ ਆਪਣੇ ਅੰਦਾਜ਼ਾ ਜਿਹਾ ਲਾ ਕੇ ਨਾ ਕਹਿਣ ਲੱਗੀ ਕਿ ਉਹ ਤਾਂ ਪੱਕਾ ਹੀ ਸਮਝ ਲਿਆ ਵੀ ਇਹ ਤੂੜੀ ਢੋਣ ਵਾਲੀਆਂ ਹੀ ਆ, ਵੀ ਇਹਨਾਂ ਨੇ ਨਾ ਇਹ ਤੂੜੀ ਢੋ ਕੇ ਆਈਆਂ। ਤੇ ਉਹ ਉਲਟਾ ਮੈਨੂੰ ਕਹਿਣ ਲੱਗ ਪਈ, ਅਖੇ ਕੰਜਰਾ ਤੂੰ ਕੋਈ ਕੰਮ ਨਹੀਂ ਕਰਦਾ ਹੈਗਾ, ਹੈਂ। ਉਹ ਸਵੇਰੇ ਸਵੇਰੇ ਦੇਖ ਲਾ ਅਗਲੀ ਆਪਣੀਆਂ ਦਿਹਾੜੀ ਪਾ ਆਈਆਂ, ਤੂੜੀ ਢੋ ਆਈਆਂ ਹੈਗੀਆਂ। ਉਹ ਯਾਰ ਹੁਣ ਮੈਂ ਇਹ ਸੋਚਿਆ ਵੀ ਬੇਬੇ ਨੂੰ ਮੈਂ ਸਮਝਾਵਾਂ ਕਿੱਦਾਂ ਵੀ ਇਹ ਗੱਲਾਂ ਨਹੀਂ ਹੈਗੀਆਂ। ਉਹ ਮੂੰਹ ਆਪਣਾ ਲੁਕਾਉਣ ਲਈ, ਧੁੱਪ ਨਾ ਲੱਗੇ, ਇਸ ਕਰਕੇ ਉਹਨਾਂ ਨੇ ਮੂੰਹ ਲਪੇਟੇ ਹੋਏ ਆ। ਤੇ ਬੇਬੇ ਸਾਡੀ ਭਰਾਵਾ ਹੋਰ ਹੀ ਅੰਦਾਜ਼ੇ ਲਾਉਣ ਲੱਗ ਪਈ ਹੈਗੀ। ਮੈਨੂੰ ਉਹ ਸਾਰੀ ਵਾਟ ਭਰਾਵਾ ਗਾਲਾਂ ਕੱਢਦੀ ਆਈ, ਹੈਂ, ਸਾਰੀ ਵਾਟ ਗਾਲਾਂ ਕੱਢਦੀ ਆਈ। ਕਹਿੰਦੀ ਤੂੰ ਤਾਂ ਕੰਮ ਹੀ ਨਹੀਂ ਕਰਦਾ ਹੈਗਾ ਕਿਸੇ ਵੀ, ਹੈਂ, ਤੇ ਸਾਰੀ ਦਿਹਾੜੀ ਕੁੜੀਆਂ ਦੇਖ ਲੈ ਕਿੱਦਾਂ ਕੰਮ ਕਰਦੀਆਂ ਹੈਗੀਆਂ। ਉਹ ਭਰਾਵਾ ਮੈਂ ਇਹ ਗੱਲ ਤੇ ਕੱਲ੍ਹ ਦਾ ਬੇਬੇ ਨੂੰ ਸਮਝਾਈ ਜਾਂਦਾ, ਉਹ ਤਾਂ ਇਹ ਗੱਲ ਸਮਝਣ ਦੇ ਨਾਂ ਹੀ ਨਾ ਲਵੇ। ਕਹਿੰਦੀ, "ਨਾ, ਨਾ, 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 ਤੂੰ ਬੋਲਦਾ ਹੀ ਝੂਠ ਆ, ਤੂੰ ਕੰਮ ਕਰਨ ਦਾ ਮਾਰਾ ਕਹਿੰਦਾ, ਤੂੰ ਤਾਂ ਕੁੜੀਆਂ ਨਾਲ ਵੀ ਨਿਕੰਮਾ ਹੋ ਗਿਆ।" ਮੈਂ ਹੁਣ ਇਹ ਕਹਿੰਦਾ, ਰੱਬ ਦੇ ਵਾਸਤੇ ਕੁੜੀਆਂ ਨੂੰ ਵੀ ਮੂੰਹ ਸਿਰ ਪੂਰਾ ਨਾ ਲਪੇਟਿਆ ਕਰੋ, ਕਿਸੇ ਨੂੰ ਸ਼ਕਲ ਸ਼ੁਕਲ ਵੀ ਦਿਸਦੀ ਰਵੇ, ਕਿਸੇ ਨੂੰ ਕੋਈ ਪਤਾ ਤਾਂ ਲੱਗੇ ਹੈਗਾ ਵੀ ਉਹ ਕੁੜੀਆਂ ਕਿ ਮੁੰਡੇ ਆ। ਪਤਾ ਨਹੀਂ ਲੱਗਦਾ ਹੈਗਾ ਵੀ ਮੂੰਹ ਮੁੰਡਿਆਂ ਨੇ ਲਪੇਟੇ ਆ ਜਾਂ ਕਿ ਕੁੜੀਆਂ ਨੇ ਲਪੇਟੇ ਹੈਗੇ ਆ। ਅੱਜ ਕੱਲ੍ਹ ਤਾਂ ਤੈਨੂੰ ਪਤਾ ਹੀ ਆ, ਮੁੰਡੇ ਵੀ ਅੱਜ ਕੱਲ੍ਹ ਗਲਾਂ ਵਿੱਚ ਚੁੰਨੀਆਂ ਜਿਹੀਆਂ ਪਾਈ ਕੇ ਮੂੰਹ ਸਿਰ 'ਤੇ ਲਪੇਟ ਲੈਂਦੇ, ਪਤਾ ਵੀ ਨਹੀਂ ਲੱਗਦਾ ਹੈਗਾ। ਇਸ ਕਰਕੇ ਇਹ ਤਾਂ ਮੈਨੂੰ ਬਹੁਤ ਵੱਡਾ ਵਖਤ ਪਾਇਆ ਬੇਬੇ ਨੇ, ਤਾਂ ਮੈਂ ਸਾਰੀ ਦਿਹਾੜੀ ਗਾਲਾਂ ਕੱਢਦੀ ਰਹੀ ਮੈਨੂੰ।